ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਇਕੱਤੀ ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤਕਰੀਬਨ ਬਾਰਾਂ ਵਜੇ ਦਾ ਹੈਗਾ। ਐਨੀਮਲ ਜਿਹੜੇ ਹੈਗੇ ਦੋਸਤੋ, ਆਪਾਂ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਨੇ। ਵੱਡੀਆਂ ਮੱਝਾਂ ਹੋਣਗੀਆਂ, ਚੰਗੇ ਮਿਲਕ ਵਾਲੀਆਂ ਹੋਣਗੀਆਂ ਤੇ ਸੂਈਆਂ ਸਵਾਈਆਂ ਹੋਣਗੀਆਂ ਪ੍ਰੋਪਰ। ਤੇ ਇੱਕ ਵੈੜ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਪਿੰਡ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਹੈ ਜੀ, ਪਿੰਡ ਬਲੇਰ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਜੀ ਇਸ ਪਿੰਡ ਨੂੰ। ਦਿਆਲਪੁਰਾ ਤਕਰੀਬਨ ਦੋ ਤਿੰਨ ਕਿਲੋਮੀਟਰ ਦੀ ਦੂਰੀ ਦਿਆਲਪੁਰੇ ਪਿੰਡ ਦੀ ਆ ਦੋਸਤੋ। ਤੇ ਜੇਕਰ ਭਿੱਖੀਵਿੰਡ ਦੀ ਗੱਲ ਕਰੀਏ ਤੇ ਚਾਰ ਕਿਲੋਮੀਟਰ ਦੂਰੀ ਭਿੱਖੀਵਿੰਡ ਦੀ ਹੈਗੀ ਆ। ਤੇ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਦੇ ਨਾਲ ਗੱਲਬਾਤ ਕਰ ਲੈਂਦੇ ਆ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਸੋ ਬਾਕੀ ਦੋਸਤੋ, ਪਸ਼ੂ ਜਿਹੜੇ ਐਨੀਮਲ ਨੇ ਸਾਰੇ ਸੂਏ ਸਵਾਏ ਮਿਲਣਗੇ ਤੁਹਾਨੂੰ। ਆਪਦੀ ਨਰਕ ਪਰਖ ਦੋ ਟਾਈਮ ਦੀ, ਤਿੰਨ ਟਾਈਮ ਦੀ ਜਿਹੜੀ ਚਵਾਈ ਆ, ਦੂਰੋਂ ਨੇੜਿਓਂ ਘਰ ਪਹੁੰਚ ਕੇ ਜ਼ਰੂਰ ਕਰ ਲਿਓ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਰਾਜ ਡੇਅਰੀ ਫਾਰਮ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ? ਠੀਕ ਹੈ ਜੀ। ਤੇ ਵੀਰ ਇੱਕ ਆਪਣਾ ਨਾਮ ਜ਼ਰੂਰ ਆਪਣੇ ਭੈਣ ਭਰਾਵਾਂ ਵੀਰਾਂ ਨੂੰ ਦੱਸ ਦਿਓ ਜੀ।
ਮੇਰਾ ਨਾਮ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ।
ਹਾਂਜੀ
ਤੇ ਅਮਰੋਰ ਵੀਰੇ, ਮੈਂ ਜਿੱਦਾਂ ਦੱਸਤਾ ਵੀ ਤਕਰੀਬਨ ਦਿਆਲਪੁਰਾ ਵੀ ਇੱਥੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਹੋਵੇਗੀ, ਸੌਰੀ ਭਿੱਖੀਵਿੰਡ ਦੀ ਚਾਰ ਕੁ ਕਿਲੋਮੀਟਰ ਦੀ ਆ।
ਹਾਂਜੀ ਹਾਂਜੀ ਚਾਰ ਚਾਰ
ਠੀਕ ਆ। ਤੇ ਇੱਧਰ ਹੋਰ ਆਪਣੇ ਕਿਹੜੇ ਨਾਲ ਲਾਗੇ ਪਿੰਡ ਵੀਰ ਆ ਜਾਂਦੇ ਆ?
ਇਹ ਵੀ ਇੱਕ ਸੁਰ ਸਿੰਘ ਆ ਜਾਂਦਾ ਲਾਗੇ, ਸਿੰਘਪੁਰਾ ਆ ਜਾਂਦਾ।
ਹਾਂਜੀ ਹਾਂਜੀ,
ਹਾਂਜੀ, ਭੈਣੀ, ਬੈਂਕਾ।
ਠੀਕ ਹੈ ਜੀ।
ਹਾਂਜੀ, ਹਾਂਜੀ, ਲਾਗੇ ਲਾਗੇ।
ਇਹ ਬਿਲਕੁਲ ਲਾਗੇ ਲਾਗੇ ਪਿੰਡ ਆ। ਅੱਛਾ ਵੀਰ, ਹੈ ਆਪਣਾ ਖਾਸ ਵਪਾਰ ਦਾ ਕੰਮ ਹੀ ਆ, ਪਸ਼ੂ ਆਉਂਦੇ ਰਹਿੰਦੇ ਇੱਥੇ?
ਹਾਂਜੀ, ਵਪਾਰ ਦਾ। ਹਾਂਜੀ, ਆਉਂਦੇ ਜਾਂਦੇ।
ਬਿਲਕੁਲ। ਅੱਜ ਦੋਸਤੋ ਤਿੰਨ ਮੱਝਾਂ ਆਪਾਂ ਦਿਖਾਉਣੀਆਂ ਤੁਹਾਨੂੰ ਤੇ ਪਹਿਲੇ ਨੰਬਰ ਵਾਲੀ ਇੱਕ ਜਿਹੜੀ ਝੋਟੀ ਉਹ ਤੋਂ ਤਾਂ ਆਪਾਂ ਸਟਾਰਟ ਕਰ ਲਾਂਗੇ। ਵੱਡੇ ਕੱਦ ਕਾਠ ਦੇ ਵਿੱਚ ਝੋਟੀ ਹੋਵੇਗੀ। ਤੇ ਵੀਰ ਜੀ ਪਹਿਲੇ ਨੰਬਰ ਇੱਥੋਂ ਸਟਾਰਟ ਕਰ ਲਈਏ ਤੇ ਦਈਏ ਡਿਟੇਲ ਵੀਰਾਂ ਨੂੰ ਜੀ, ਇਹ ਕਿੰਨਾ ਅੱਜ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਹਾਂਜੀ ਵੀਰ ਜੀ। ਇਹ ਚੌਥਾ ਦਿਨ ਹੋ ਗਿਆ ਵੀਰ ਸੂਈ ਨੂੰ ਇਹਨੂੰ।
ਹਾਂਜੀ ਹਾਂਜੀ ਹਾਂਜੀ,
ਚੌਦਾਂ ਕਿੱਲੋ ਬੋਲਾ ਇਹਦੇ ਥੱਲੇ, ਦੂਜਾ ਸੂਆ ਜੋ, ਤੇ ਸੋਲਾਂ ਕਿਲੋ ਦੀ ਇਹਦੀ ਗਰੰਟੀ।
ਠੀਕ ਆ। ਅੱਜ ਦੂਜਾ ਦੂਜਾ ਦਿਨ ਹੋ ਗਿਆ ਸੂਈ ਨੂੰ।
ਦੂਜਾ ਦਿਨ ਹੋ ਗਿਆ, ਦੂਜਾ ਸੂਆ।
ਠੀਕ ਆ। ਤੇ ਸੂਆ ਦੂਜਾ ਹੀ ਹੈ ਨਾ ਜੀ? ਦੂਜਾ ਸੂਆ ਦੋਸਤੋ ਬਿਲਕੁਲ ਵੇਖ ਕੇ ਚੈੱਕ ਕਰੋ। ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੀਆਂ ਮੱਝਾਂ ਦੇ ਵਿੱਚ, ਵੱਡੀਆਂ ਝੋਟੀਆਂ ਦੇ ਵਿੱਚ ਜਿਹੜਾ ਦੋਸਤੋ ਇਹ ਜਿਹੜੀ ਝੋਟੀ ਆਉਂਦੀ ਆ। ਤੇ ਆਹ ਥਣ ਹਵਾਨੇ ਤੋਂ ਤੁਸੀਂ ਬੈਕ ਸਾਈਡ ਤੋਂ ਚੈੱਕ ਕਰੋ। ਬੱਚਾ ਇਹਦੇ ਨੀਚੇ ਕੀ ਹੈ ਜੀ?
ਕੱਟੀ ਹੈ ਜੀ,
ਕੱਟੀ ਆ। ਠੀਕ ਹੈ ਜੀ। ਥਾਣਾ ਥੁਣਾ ਦੀ ਠੀਕ ਹੈ।
ਕੱਟੀ ਬਾਕੀ ਮੈਂ ਜੀ।
ਬਾਕੀ ਦੋਸਤੋ ਜਿਹੜੀ ਇਹ ਝੋਟੀ ਆ, ਜਿੱਡੀ ਕੱਦ ਕਾਠ ਦੀ ਝੋਟੀ ਵੱਡੀ ਹੈਗੀ ਆ, ਬਿਲਕੁਲ ਜਿਹੜਾ ਬੱਚਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬੱਚਾ ਵੀ ਜਿਹੜਾ ਪ੍ਰੋਪਰ ਬਹੁਤ ਵੱਡਾ ਪਾਇਆ ਹੈਗਾ ਇਸ ਝੋਟੀ ਨੇ। ਤੇ ਮੈਂ ਵੀਰ ਮਨੋਹਰ ਜੀ ਨੂੰ ਖੋਲ ਕੇ ਆਪਾਂ ਬੜਾ ਦਿਖਾਈਏ ਬਾਹਰ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ ਤੇ ਬੱਚਾ ਵੀ ਚੰਗਾ ਹੈਗਾ ਨਿੱਗਰ ਇਸ ਦੇ ਮਗਰ। ਕੱਟੀ ਆਪਾਂ ਤੁਹਾਨੂੰ ਦਿਖਾ ਦੇਣੀ ਆ। ਤੇ ਆ ਇੱਕ ਵਾਰੀ ਥਣ ਹਵਾਨਾ ਚੈੱਕ ਕਰੋ ਤੁਸੀਂ। ਤੋਰ ਲਈਏ ਜੀ।
ਸੋ ਪਿੱਠ ਪੁੱਠੇ ਤੋਂ ਜਿਹੜਾ ਦੋਸਤੋ ਤੁਸੀਂ ਆਪ ਖੁਦ ਨੇ ਅੰਦਾਜ਼ਾ ਲਗਾ ਲੈਣਾ ਵੀ ਬਹੁਤ ਚੌੜੇ ਪਿੱਠ ਪੁੱਠੇ ਦੇ ਵਿੱਚ ਆ ਤੇ ਬੇਲ ਪੱਖੋਂ ਵੀ ਬਹੁਤ ਲੰਬਾਈ ਹੈ ਇਸ ਝੋਟੀ ਦੀ, ਠੀਕ ਆ। ਤੇ ਵੀਰ ਨੇ ਕਿਹਾ ਵੀ ਤਕਰੀਬਨ ਸੋਲਾਂ ਕਿੱਲੋ ਦੀ ਜਿਹੜੀ ਮਤਲਬ ਕਿ ਅੱਗੋਂ ਵੀ ਕਿਹਾ ਗਿਆ ਹੈਗਾ, ਬਾਕੀ ਦਿੱਖ ਵੀ ਜਿਹੜੀ ਹੈਗੀ ਆ ਦੋਸਤੋ ਆਪ ਦੱਸਦੀ ਪਈ ਹੈ ਵੀ ਸੋਲਾਂ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਇਹ ਝੋਟੀ ਕਰੂਗੀ। ਤੇ ਹੁਣ ਵੀਰ ਜੀ ਬਿਲਕੁਲ ਨੈਟ ਚੌਦਾਂ ਹੀ ਹੈ।
ਹਾਂਜੀ, ਨੈਟ ਚੌਦਾਂ।
ਠੀਕ ਹੈ ਜੀ। ਹਜੇ ਦੋਸਤੋ ਦੂਜਾ ਤੀਜਾ ਦੂਜੇ ਤੀਜੇ ਦੇ ਦਿਨ ਦੇ ਦੌਰਾਨ ਚੱਲਣ ਡਈ ਆ, ਠੀਕ ਆ। ਤੇ ਕੱਦ ਕਾਠ ਤੁਸੀਂ ਵੇਖ ਕੇ ਚੈੱਕ ਕਰੋ, ਬਹੁਤ ਉੱਚੇ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਸੋਹਣੀ ਆ, ਹਵਾਨੇ ਵਾਲੇ ਪਾਸਿਓਂ ਬਹੁਤ ਖੂਬਸੂਰਤ ਆ। ਥਣ ਹਵਾਨੇ ਦਾ ਗੈਪ ਅੰਤਰ ਵੇਖ ਕੇ ਚੈੱਕ ਕਰੋ। ਲੈ ਆਈਏ ਜੀ। ਠੀਕ ਹੈ ਜੀ। ਬਹੁਤ ਵਧੀਆ ਖੂਬਸੂਰਤ ਜਿਹੜੀ ਸ਼ਾਨਦਾਰ ਕੁਆਲਿਟੀ ਹੈ ਦੋਸਤੋ ਹਵਾਨੇ ਦੀ, ਠੀਕ ਆ। ਤੇ ਚਵਾਈ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੁੱਛ ਲਾਂਗੇ ਤਕਰੀਬਨ ਕਿਹੋ ਜਿਹੀ ਚਵਾਈ ਆ ਇਸ ਝੋਟੀ ਦੀ ਲੱਗੀ। ਸੋ ਬਾਕੀ ਪ੍ਰੋਪਰ ਜਿਹੜੀ ਆ ਦੋਸਤੋ ਦਰਸ਼ਨੀ ਝੋਟੀ ਆ, ਇੱਕ ਵਾਰੀ ਘਰ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰੋਗੇ ਬਿਲਕੁਲ ਸੈਟੀਸਫਾਈ ਹੋ ਜਾਓਗੇ, ਕਿਉਂਕਿ ਹਵਾਨੇ ਦੀ ਇੱਕ ਵਾਰੀ ਮੈਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਨੇੜੇ ਤੋਂ ਦਿਖਾਉਣਾ, ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਇੱਕ ਵਾਰੀ ਵੇਖ ਕੇ ਚੈੱਕ ਕਰੋ। ਬਾਕੀ ਵੀਰ ਜੀ ਚਵਾਈ ਚਵਾਈ ਤਾਂ ਬਹੁਤ ਵਧੀਆ ਲੱਗੀ ਹੋਊਗੀ ਇਹਨੂੰ।
ਹਾਂਜੀ ਹਾਂਜੀ, ਚੋਣ ਇੱਕ ਨੰਬਰ ਹੋਊਗੀ।
ਠੀਕ ਹੈ ਜੀ। ਬਾਕੀ ਵਿੱਥਾ ਵਿਰਲਾ ਜਿਹੜੀਆਂ ਹੈਗੀਆਂ ਦੋਸਤੋ ਬਹੁਤ ਸੋਹਣੀਆਂ, ਐਨ ਮੁੱਠੀ ਵਾਲਾ ਥਣ ਤੇ ਚੰਗਾ ਚਵਾ ਵੀਰਾਂ ਦਾ ਵੀ ਲੱਗਾ ਹੈਗਾ ਇਸ ਝੋਟੀ ਨੂੰ। ਅੱਛਾ ਵੀਰ, ਕਿੰਨੀ ਕਿੰਨੀ ਡਿਮਾਂਡ ਕੀਤੀ ਹੈਗੀ ਫਿਰ?
ਇਹਦਾ ਇੱਕ ਵੀਹ ਕਰਦੇ ਮੁੱਲ।
ਇੱਕ ਵੀਹ ਆ।
ਹਾਂਜੀ
ਹੁਣ ਮੌਕੇ ਤੇ ਮਤਲਬ ਕੋਈ ਵੀ ਵੀਰ ਆ ਕੇ ਚਵਾਈ ਕਰੇ, ਠੀਕ ਆ, ਚਵਾਈ ਇਹਦੀ ਚੌਦਾਂ ਲੀਟਰ ਮਤਲਬ ਕਰ ਲਏ,
ਹਾਂਜੀ, ਕੋਈ ਕੀਤਾ ਇਹ ਮਾਨਤਾ ਕੀਤੀ। ਚੌਦਾਂ ਲੀਟਰ ਐ ਹੁਣ ਨੈਟ ਹੋਊਗੀ, ਭਾਵੇਂ ਦੋ ਡੰਗ ਚੋਲੇ ਕੋਈ ਤਿੰਨ ਚੋਲੇ।
ਭਾਵੇਂ ਦੋ ਚੋਲੇ ਭਾਵੇਂ ਦੋਸਤੋ ਭਾਵੇਂ ਤਿੰਨ ਡੰਗ ਚੋਲਿਓ, ਬਿਲਕੁਲ ਚੌਦਾਂ ਲੀਟਰ ਰੈਡੀ ਹੋਵੇਗਾ ਇਸ ਝੋਟੀ ਦੇ ਥੱਲੇ। ਤੇ ਬੱਚਾ, ਠੀਕ ਹੈ ਜੀ, ਬੱਚਾ ਆਪਾਂ ਦਿਖਾ ਦਈਏ ਜੀ ਇੱਕ ਵਾਰੀ।
ਅੱਜ ਦੂਜਾ ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ ਜੀ।
ਆਹ ਵੇਖ ਕੇ ਚੈੱਕ ਕਰੋ ਦੋਸਤੋ, ਆਹ ਬਿਲਕੁਲ ਸੈਂਟਰ 'ਚ ਬਿਲਕੁਲ ਵੱਡੇ ਕੱਦ ਕੱਦ ਕਾਠ ਦੀ ਅਸੀਂ ਜਿਹੜੀ ਮਦਰ ਹੈਗੀ ਹੈ ਝੋਟੀ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਪਹਿਲੇ ਨੰਬਰ ਤੇ, ਬਿਲਕੁਲ ਹੀ ਕੱਟੀ ਹੈਗੀ ਹੈ। ਇਹ ਵੀ ਚੰਗੇ ਸੀਮਨ ਦੀ ਆ, ਬਹੁਤ ਵੱਡੇ ਕੱਦ ਕਾਠ ਦੇ ਵਿੱਚ ਕੱਟੀ ਆ। ਨਾਰਮਲ ਬੱਚੇ ਜਿਹੜੇ ਹੋਰ ਵੀ ਤੁਸੀਂ ਲਾਗੇ ਦੇਖ ਰਹੇ ਹੋ ਦੂਜੀਆਂ ਮੱਝਾਂ ਦੇ, ਸੋ ਇਸ ਇਸ ਜਿਹੜੀ ਹਾਈਟ ਹੈਗੀ, ਕੱਦ ਹੈਗਾ ਬਹੁਤ ਵੱਡੇ ਉੱਚੇ ਕੱਦ ਦੇ ਵਿੱਚ ਹੈਗਾ। ਬਾਕੀ ਨਾੜੂ ਬੱਚੇ ਦਾ ਬਿਲਕੁਲ ਤੁਸੀਂ ਨਾਲ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਦਿਨਾਂ ਦੇ ਵਿੱਚ ਅੱਜ ਜਿਹੜਾ ਦੂਜਾ ਦਿਨ ਹੈਗਾ ਸੂਈ ਨੂੰ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਮੱਝ ਆ, ਉਹ ਵੀ ਵੀਰ ਹੋਣਾ ਕੋਲ ਆ, ਸੂਈ ਸੁਭਾਈ ਆ ਪ੍ਰੋਪਰ, ਇਹਦੇ ਬਾਰੇ ਵੀ ਆਪਾਂ ਇਨਫੋਰਮੇਸ਼ਨ ਲੈ ਲੈਂਦੇ ਆ। ਵੀਰ ਇੱਕ ਤਾਂ ਸੂਆ ਦੱਸ ਦਈਏ ਜਿਹੜੀ ਆ ਸੈਕਿੰਡ ਨੰਬਰ ਤੇ ਕਿੰਨਵਾਂ ਸੂਆ ਸੂਈ ਹੈ?
ਇਹਦਾ ਵੀ ਜੀ ਤੀਜਾ ਸੂਆ ਜੋ।
ਹਾਂਜੀ,
ਇਹਦੇ ਥੱਲੇ ਚੌਦਾਂ ਕਿੱਲੋ ਦੁੱਧ ਹੋਊ ਨੈਟ।
ਚੌਦਾਂ ਕਿੱਲੋ ਜੀ।
ਹਾਂਜੀ, ਠੰਡਾ ਦੁੱਧ ਚੌਦਾਂ ਕਿੱਲੋ ਹੋਊਗਾ ਥੱਲੇ। ਸੂਈ ਨੂੰ ਇਹਨੂੰ ਪੰਦਰਾਂ ਸੋਲਾਂ ਦਿਨ ਹੋ ਗਏ, ਦੁੱਧ ਤੇ ਚੜੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਪੰਦਰਾਂ ਸੋਲਾਂ ਦਿਨ, ਪੰਦਰਾਂ ਤੋਂ ਸੋਲਾਂ ਦਿਨ ਦਾ ਜਿਹੜਾ ਸਮਾਂ ਹੋ ਗਿਆ ਦੋਸਤੋ, ਤੇ ਤੀਜਾ ਸੂਆ। ਨੀਚੇ ਇਸ ਦੇ ਬੱਚਾ ਕੱਟੀ ਹੈ ਜੀ, ਕੱਟਾ ਇਸ ਦੇ ਨੀਚੇ ਕੱਟਾ ਹੈਗਾ, ਮੇਲ ਕਾਫ ਆ।
ਕਟਾ। ਚੋਣ ਇੱਕ ਨੰਬਰ ਹੋ ਗਈ।
ਤੇ ਚਵਾਈ ਵੀਰਾਂ ਦਾ ਵੀ ਇੱਕ ਨੰਬਰ ਲੱਗੀ ਹੈਗੀ ਇਸ ਨੂੰ ਵੀ। ਤੇ ਪੰਦਰਾਂ ਸੋਲਾਂ ਦਿਨ ਜਿਹੜੇ ਸੂਈ ਨੂੰ ਹੋ ਗਏ ਆ। ਤੇ ਦੁੱਧ ਹੁਣ ਕਿੰਨਾ ਦੱਸਿਆ ਜੀ ਸਹੀ?
ਚੌਦਾਂ ਕਿੱਲੋ ਨੈਟ ਹੋਊ ਠੰਡਾ ਦੁੱਧ।
ਚੌਦਾਂ ਚੌਦਾਂ ਕਿੱਲੋ ਵੀਰਾਂ ਦਾ ਨੈਟ ਆ। ਤੇ ਸਮਾਂ ਜਿਹੜਾ ਦੋਸਤੋ ਇੱਕ ਵਾਰੀ ਮੈਂ ਫਿਰ ਰਿਪੀਟ ਕਰ ਦੇਣਾ, ਸਮਾਂ ਨੋਟ ਕਰ ਲਿਓ, ਬਾਰਾਂ ਸਾਢੇ ਬਾਰਾਂ ਦਾ ਜਿਹੜਾ ਹੁਣ ਸਮਾਂ ਹੋਇਆ, ਠੀਕ ਹੈ ਜੀ। ਤੇ ਬਹੁਤੇ ਵੀਰ ਕਹਿੰਦੇ ਆ ਵੀ ਸਮਾਂ ਜ਼ਰੂਰ ਜਿਹੜਾ ਨੋਟ ਕਰਾ ਦਿਆ ਕਰੋ, ਤੇ ਬਾਰਾਂ ਤੋਂ ਸਾਢੇ ਬਾਰਾਂ ਵਜੇ ਦਾ ਤੁਸੀਂ ਸਮਾਂ ਜਿਹੜਾ ਮੰਨ ਸਕਦੇ ਹੋ ਹੁਣ ਬਿਲਕੁਲ ਜਿਹੜਾ ਹੋਇਆ। ਤੇ ਫੇਸ ਦੀ ਕੁਆਲਿਟੀ ਇੱਕ ਵਾਰੀ ਦੇਖ ਕੇ ਜਿਹੜੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਠੀਕ ਹੈ, ਇਹਨੂੰ ਵੀਰ ਜੀ ਖੋਲ ਕੇ ਦਿਖਾਈਏ। ਮੱਝਾਂ ਜਿਹੜੀਆਂ ਦੋਸਤੋ ਸਾਰੀਆਂ ਚੰਗੇ ਮਿਲਕ ਵਾਲੀਆਂ ਨੇ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਬਾਰਾਂ ਤੋਂ ਪਲੱਸ ਜਿਹੜੀ ਆਪਾਂ ਮੱਝ ਲੈਣੀ ਹੈ, ਤੇ ਚੌਦਾਂ ਲੀਟਰ ਚੌਦਾਂ ਲੀਟਰ ਵਾਲੀਆਂ ਜਿਹੜੀਆਂ ਮੱਝਾਂ ਨੋਰਮਲ ਹੈਗੀਆਂ ਬਾਈ ਦੇ ਕੋਲ। ਤੇ ਆਹ ਵੇਖ ਕੇ ਚੈੱਕ ਕਰੋ ਦੋਸਤੋ, ਚੰਗੇ ਖੁੱਲ੍ਹੇ ਲੇਵੇ ਦੀ ਆ ਤੇ ਥਣ ਥੁਣ ਬਹੁਤ ਸੋਹਣਾ ਲੱਗਾ ਹੈਗਾ। ਚਵਾਈ ਚੁਵਾਈ ਤਾਂ ਵੀਰ ਜੀ ਬਿਲਕੁਲ ਬੈਸਟ ਲੱਗੀ ਆ, ਕਿਸੇ ਤਰ੍ਹਾਂ ਦੇ ਭੂਰ ਭਾਰ ਜਾਂ?
ਹਾਂਜੀ ਹਾਂਜੀ, ਓਕੇ। ਨਾ ਨਾ, ਪੋਲੀ ਚੋਣ ਹੈ, ਮੋਟੀ ਧਾਰ।
ਠੀਕ ਹੈ ਵੀਰ। ਸੋ ਬਿਲਕੁਲ ਵੇਖ ਰਹੇ ਹੋ ਦੋਸਤੋ ਸਕਰੀਨ ਤੇ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਸਿੰਗਲ ਹੱਡੀ। ਠੀਕ ਹੈ। ਸੋ ਦੋਸਤੋ ਬਿਲਕੁਲ ਜਿਹੜੀ ਹੈ ਤੀਜੇ ਸੂਬੇ ਦੇ ਵਿੱਚ ਸੂਈ, ਇੱਕ ਵਾਰੀ ਮੈਂ ਰਿਪੀਟ ਕਰ ਦਿੰਦਾ। ਤੇ ਬਿਲਕੁਲ ਚੌਦਾਂ ਲੀਟਰ ਜਿਹੜਾ ਨੈਟ ਦੁੱਧ ਤਿਆਰ ਆ, ਤੇ ਨੀਚੇ ਜਿਹੜਾ ਮੇਲ ਕਾਫ ਆ, ਕੱਟਾ ਹੈਗਾ ਇਸ ਦੇ ਨੀਚੇ। ਤੇ ਦਿਨ ਵੀਰ ਨੇ ਦੱਸਿਆ ਵੀ ਪੰਦਰਾਂ ਤੋਂ ਸੋਲਾਂ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਅੱਛਾ ਵੀਰ, ਕਿੰਨਾ ਕੁ ਮੁੱਲ ਇਹਦਾ ਕਰਦੇ, ਡਿਮਾਂਡ ਕੀ ਕਰਦੇ?
ਇਹਦਾ ਵੀ ਜੀ ਅੱਸੀ ਹਜ਼ਾਰ ਕਰਦੇ ਮੁੱਲ।
ਅੱਸੀ ਹਜ਼ਾਰ ਆ ਜੀ।
ਹਾਂਜੀ, ਉਹ ਕੀਤਾ ਹੀ ਉਹ ਮੰਨਦਾ।
ਕੋਈ ਮੌਕੇ ਦਾ ਲੈ ਦੇ ਹੋ ਜਾਏਗਾ ਜੀ, ਖੁੱਲ੍ਹਾ ਹੋ ਜਾਏਗਾ ਜਾਂ ਥੋੜ੍ਹਾ ਪਤਾ ਘੱਟ ਗੁੰਜਾਇਸ਼ ਹੀ ਹੈ ਜੀ?
ਹਾਂਜੀ, ਥੋੜਾ ਬਹੁਤਾ ਹੋਊਗਾ, ਮਤਲਬ ਕਿ ਜ਼ਿਆਦਾ ਨਹੀਂਗਾ।
ਜ਼ਿਆਦਾ ਨਹੀਂ ਗਾ।
ਹਾਂਜੀ, ਦੁੱਧ ਚੌਦਾਂ ਕਿੱਲੋ ਹੈ ਨੈਟ, ਦੋ ਡੰਗ ਤਿੰਨ ਡੰਗ ਚੋ ਕੇ ਠੰਡਾ ਕਰਕੇ ਦੁੱਧ ਖੜ ਸਕਦਾ।
ਠੀਕ ਹੈ, ਬਾਕੀ ਚ ਠੀਕ ਹੈ ਵੀਰ ਜੀ, ਠੀਕ ਹੈ। ਤੇ ਤਸੱਲੀ ਜਿਹੜੀ ਹੈ ਕਿਸਾਨ ਵੀਰੋ ਤੁਸੀਂ ਆਪ ਨੇ ਕਰਨੀ ਹੈਗੀ ਆ, ਦੋ ਟਾਈਮ ਤਿੰਨ ਟਾਈਮ ਆਪਦੀ ਚੁਆਈ ਕਰਕੇ, ਠੀਕ ਹੈ ਜੀ। ਜੇਕਰ ਕਿਸੇ ਤਰ੍ਹਾਂ ਦਾ ਆਨਲਾਈਨ ਸੌਦਾ ਵੀ ਤੁਸੀਂ ਕਰਦੇ ਹੋ ਤੇ ਵੀਰ ਮਨੋਹਰ ਦੇ ਨਾਲ ਤੁਸੀਂ ਜਿਹੜੀ ਉਹਦੀ ਰਿਸਪੌਂਸਿਬਿਲਟੀ ਆ ਤੁਹਾਡੀ, ਤੁਸੀਂ ਆਪਦੀ ਜ਼ਿੰਮੇਵਾਰੀ ਤੇ ਤੇ ਬਾਈ ਦੀ ਜ਼ਿੰਮੇਵਾਰੀ ਤੇ ਜਿਹੜਾ ਐਨੀਮਲ ਲੈ ਕੇ ਜਾ ਸਕਦੇ ਹੋ, ਠੀਕ ਆ। ਇੱਕ ਵਾਰੀ ਥਣ ਮੈਂ ਤੁਹਾਨੂੰ ਬਿਲਕੁਲ ਚੈੱਕ ਕਰਾ ਦਿੰਦਾ, ਆਹ ਦੇਖੋ ਜੀ, ਠੀਕ ਹੈ ਜੀ, ਪ੍ਰੋਪਰ ਥਣ ਨੇ ਦੋਸਤੋ। ਵਿੱਥਾਂ ਵਿਰਲਾਂ ਜਿਹੜੀਆਂ ਹੈਗੀਆਂ ਤੁਸੀਂ ਬੇਸ਼ੱਕ ਧਿਆਨ ਦੇ ਨਾਲ ਦੇਖ ਲਓ, ਠੀਕ ਹੈ ਜੀ। ਵਧੀਆ ਚੰਗੀ ਵਿੱਥ ਵਿਰਲ ਆ ਤੇ ਦੁੱਧ ਤਕਰੀਬਨ ਖੁੱਲ੍ਹਾ ਹੈਗਾ ਇਸ ਮੱਝ ਦੇ ਥੱਲੇ। ਸੋ ਬਹੁਤੇ ਵੀਰ ਜਿਹੜੇ ਕਹਿੰਦੇ ਆ ਵੀ ਤਕਰੀਬਨ ਦਸ ਲੀਟਰ ਵਾਲਾ, ਗਿਆਰਾਂ ਲੀਟਰ ਵਾਲਾ ਜਿਹੜਾ ਪਸ਼ੂ ਆ ਦੋਸਤੋ ਨਹੀਂ ਲੈਣਾ ਗਾ, ਵੱਡੇ ਤੇਰਾਂ ਚੌਦਾਂ ਲੀਟਰ ਵਾਲੇ ਪਸ਼ੂ ਨੂੰ ਜਿਹੜਾ ਹੱਥ ਪਾਉਣਾ ਚਾਹੁੰਦੇ ਹੋ ਤੁਸੀਂ, ਤਾਂ ਬਾਈ ਦੇ ਕੋਲ ਇਹ ਮੱਝ ਹੈਗੀ ਆ। ਅੱਸੀ ਹਜ਼ਾਰ ਜਿਹੜੀ ਡਿਮਾਂਡ ਆ, ਅੱਸੀ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਆ ਦੋਸਤੋ ਘਰ ਵਿਜ਼ਿਟ ਜਦੋਂ ਤੁਸੀਂ ਕੀਤੀ ਜ਼ਰੂਰ ਜਿੰਨਾ ਵੀ ਮਾਨਤਾਨ ਹੋਣਾ ਹੋਇਆ ਗੁੰਜਾਇਸ਼ ਹੋਈ ਜ਼ਰੂਰ ਕੀਤੀ ਜਾਵੇਗੀ।
ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਆ ਨੀਲੀ ਰਾਵੀ ਦੇ ਵਿੱਚ ਜਿਹੜੀ ਦੋਸਤੋ ਮੱਝ ਆ, ਠੀਕ ਆ। ਸੂਆ ਕਿੰਨਵਾਂ ਸੂਈ ਇਹ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਬੱਚਾ ਇਸ ਦੇ ਥੱਲੇ ਵੀ ਬਹੁਤ ਸੋਹਣਾ ਹੈਗਾ। ਅੱਛਾ ਵੀਰ, ਤੀਜੇ ਨੰਬਰ ਤੇ ਆਪਣੇ ਕੋਲੇ ਮੱਝ ਆ ਗਈ ਆ, ਇਹ ਨੀਲੀ ਰਾਵੀ ਦੇ ਵਿੱਚ ਆ ਗਈ ਜੀ ਤੇ ਹੈ ਸਿਰੋਂ ਘੋਨੀ ਹੈ ਨਾ, ਭੋਡੀ ਆ, ਬਿਲਕੁਲ ਸਿਰੋਂ ਭੋਡੀ ਆ ਦੋਸਤੋ, ਤੁਸੀਂ ਬਿਲਕੁਲ ਵੇਖ ਸਕਦੇ ਹੋ।
ਹਾਂਜੀ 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 ਨੀਲੀ ਪਿਓਰ ਨੀਲੀ ਕੋਨੀ। ਹਾਂਜੀ ਸਰ।
ਅੱਖ ਉੱਖ ਬਿੱਲੀ ਆ, ਮੱਥਾ ਬੱਲਾ ਬਿਲਕੁਲ, ਪਟਾ ਜਿਹੜਾ ਹੈਗਾ ਦੋਸਤੋ ਡਿੰਗਾ ਚੀਰ ਹੈਗਾ, ਇੱਕ ਪਾਸੇ ਡਿੰਗਾ ਕੱਟ ਆ। ਤੇ ਆਹ ਥਣ ਹਵਾਨੇ ਦੀ ਜੀ, ਆਹ ਕਰੋ ਚੈੱਕ ਵੀ। ਇੱਕ ਵਾਰੀ ਤੁਹਾਨੂੰ ਮੈਂ ਬਾਡੀ ਬਣਤਰ ਸਟਰਕਚਰ ਸਾਰਾ ਦਿਖਾ ਦੇਣਾ, ਉਸ ਤੋਂ ਬਾਅਦ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਤੋਂ ਲੈ ਲੈਂਦੇ ਹਾਂ। ਆਹ ਬੈਕ ਸਾਈਡ ਤੋਂ ਦੇਖ ਲਓ ਜੀ, ਠੀਕ ਆ। ਤੇ ਵੀਰ ਇਹਨੂੰ ਸਮਾਂ ਕਿੰਨਾ ਹੋ ਗਿਆ ਸੂਈ ਨੂੰ ਫਿਰ?
ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ।
ਤਿੰਨ ਦਿਨ,
ਹਾਂਜੀ, ਦਸ ਕਿੱਲੋ ਇਹ ਥੱਲੇ ਬੋਲਾ ਤਿਆਰ ਆ।
ਦਸ ਕਿੱਲੋ ਬੋਲਾ ਰੈਡੀ ਆ।
ਹਾਂਜੀ ਹਾਂਜੀ।
ਬੱਚਾ ਨੀਚੇ ਕੀ ਹੈ ਜੀ?
ਕੱਟੀ ਇਹਦੇ ਮਗਰ ਨੀਲੀ ਦੀ।
ਕੱਟੀ ਹੈ। ਸੂਆ ਕਿੰਨਵਾਂ ਸੂਈ ਦੱਸਿਆ ਜੀ?
ਇਹ ਚੌਥਾ ਸੂਆ ਜੀ।
ਚੌਥਾ ਸੂਆ, ਚੌਥਾ ਸੂਆ ਦੋਸਤੋ ਸੂਈ ਆ, ਠੀਕ ਆ।
ਹਾਂਜੀ
ਕੱਟੀ ਨੀਚੇ ਹੈਗੀ ਹੈ ਤੇ ਅੱਜ ਤਕਰੀਬਨ ਤਿੰਨ ਤੋਂ ਚਾਰ ਕੁ ਦਿਨ ਦਾ ਸਮਾਂ ਹੋ ਗਿਆ ਤੇ ਬਿਲਕੁਲ ਦਸ ਲੀਟਰ ਬੌਲੇ ਦੇ ਵਿੱਚ ਆਪਾਂ ਮੰਨ ਸਕਦੇ ਹਾਂ।
ਹਾਂਜੀ ਹਾਂਜੀ। ਬੋਲੇ ਦੇ ਵਿੱਚ। ਹਾਂਜੀ।
ਤਾਂ ਦੁੱਧ ਵੀਰ ਜੀ ਕਿੰਨੀ ਕੁ ਉਮੀਦ ਹੈ ਵੈਸੇ ਨਾਰਮਲ?
ਇਹ ਚੌਦਾਂ ਕਿੱਲੋ ਦੀ ਉਮੀਦ ਹੈ ਜੀ।
ਚੌਦਾਂ ਕਿੱਲੋ ਦੀ।
ਹਾਂਜੀ, ਕਹਿੰਦੇ ਚੌਦਾਂ ਕਿੱਲੋ ਨਾ ਚੋਇਆ ਮਤਲਬ ਕਿ।
ਠੀਕ ਹੈ ਜੀ, ਅਗਲੇ ਘਰੋਂ ਜਿੱਥੋਂ ਆਈ ਆ।
ਹਾਂਜੀ, ਜਿੱਥੋਂ ਆਈ।
ਠੀਕ ਆ। ਤੇ ਚਵਾ ਚਵੂ ਕਿੱਦਾਂ ਦਾ ਲੱਗਾ ਵੀਰ?
ਚਵਾ ਓਕੇ ਆ, ਪੋਲੀ ਆ, ਕੋਈ ਭੂਰ ਛੱਟਾ ਨਹੀਂ ਆ।
ਠੀਕ ਆ ਜੀ, ਠੀਕ ਆ। ਸੋ ਬਾਕੀ ਬਾਡੀ ਬਣਤਰ ਦੀ ਤੁਸੀਂ ਵੇਖ ਲਓ ਦੋਸਤੋ, ਖੋਲ ਕੇ ਤੋਰ ਕੇ ਆਪਾਂ ਵੀਰ ਨੂੰ ਕਹਿੰਦੇ ਆ, ਤੁਹਾਨੂੰ ਤਸੱਲੀ ਦੇ ਨਾਲ ਦਿਖਾਉਣੇ ਆ। ਠੀਕ ਹੈ ਜੀ। ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣਾਂ ਦੀ ਜ਼ਰੂਰ ਚੈੱਕ ਕਰ ਲਓ, ਠੀਕ ਆ। ਬਾਕੀ ਹੁਣ ਮੌਕੇ ਦਾ ਹੈ, ਹੁਣ ਮੌਕੇ ਦਾ ਬਿਲਕੁਲ ਦਸ ਲੀਟਰ, ਦਸ ਲੀਟਰ ਜਿਹੜਾ ਬਿਲਕੁਲ ਇਸ ਦੇ ਨੀਚੇ ਬੌਲਾ ਹੈਗਾ। ਹਾਂਜੀ ਵੀਰ ਜੀ, ਤੋਰੀਏ ਨੂੰ ਖੋਲ ਕੇ ਦਿਖਾਈਏ। ਤੇ ਚੌਥਾ ਸੂਆ ਸੂਈ ਹੈ ਦੋਸਤੋ, ਸਿੰਗੋਂ ਜਿਹੜੀ ਆ ਭੋਡੀ ਆ ਤੇ ਸਿੰਗ ਨਹੀਂ ਹੈਗੇਗੇ। ਬੱਚਾ ਵੀ ਆਪਾਂ ਤੁਹਾਨੂੰ ਜਿਹੜਾ ਨਾਲ ਦਿਖਾਵਾਂਗੇ ਜ਼ਰੂਰ। ਕੱਟੀ ਹੈਗੀ ਇਸ ਦੇ ਬਿਲਕੁਲ ਮਦਰ ਦੇ ਉੱਪਰ ਕੱਟੀ ਆ, ਜਿਹੋ ਜੀ ਬੇਸ਼ੱਕ ਤੁਸੀਂ ਇੱਕ ਵਾਰੀ ਮੈਂ ਨਿਗਾਹ ਮਰਵਾ ਦਿੰਦਾ। ਆਹ ਕੱਟੀ ਆ ਤੇ ਬਿਲਕੁਲ ਜਿਹੜੀ ਸੋਹਣੀ ਜਿਹੜੀ ਮੱਝ ਆ ਦੋਸਤੋ, ਠੀਕ ਆ। ਬਰੀਕ ਚਮੜੀ ਤੇ ਹਵਾਨਾ ਜਿਹੜਾ ਬਣਤਰ ਹੈਗਾ, ਹਵਾਨੇ ਦਾ ਸਟਰਕਚਰ ਆ, ਤੁਸੀਂ ਵੇਖ ਕੇ ਚੈੱਕ ਕਰੋ। ਕਿਸੇ ਤਰ੍ਹਾਂ ਦਾ ਕੋਈ ਵਾਧ ਘਾਟ, ਕੋਈ ਬਾਈ ਜਾਂ ਕੋਈ ਸਾਈਡ ਰੱਖਦਾ ਨਹੀਂਗਾ ਪਸ਼ੂ, ਬਿਲਕੁਲ ਪੱਧਰ ਜਿਹੜਾ ਹਵਾਨਾ ਵਾਲਾ ਹੈਗਾ। ਤੇ ਆਹ ਕਰੋ ਚੈੱਕ ਜੀ। ਠੀਕ ਹੈ ਜੀ, ਠੀਕ ਹੈ ਵੀਰ ਜੀ, ਮੋੜ ਲਈਏ।
ਠੀਕ ਆ। ਬੱਚਾ ਜਿਹੜਾ ਹੈਗਾ ਦੋਸਤੋ ਕੱਟੀ ਇਸ ਦੇ ਨੀਚੇ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਪ੍ਰੋਪਰ। ਆਹ ਕੱਟੀ ਕਰੋ ਚੈੱਕ ਜੀ। ਠੀਕ ਆ। ਨੀਲੀ ਰਾਵੀ ਦੀ ਜਿਹੜੀ ਆ ਮਗਰ ਆ, ਬਿਲਕੁਲ ਮਦਰ ਤੇ ਆ। ਠੀਕ ਆ। ਵਾਈਟਨੈਸ ਥੋੜ੍ਹੀ ਜਿਹੀ ਵੱਧ ਹੈਗੀ ਆ, ਬੇਸ਼ੱਕ ਮੱਝ ਦੇ ਵਿੱਚ ਵੀ ਥੋੜ੍ਹੀ ਜਿਹੀ ਵਾਈਟਨੈਸ ਵੱਧ ਆ ਤੇ ਕੱਟੀ ਦੇ ਵਿੱਚ ਵੀ ਆ, ਬਾਕੀ ਵਾਧੇ ਵੰਡੀ ਆ ਵੀ ਮਗਰ ਜਿਹੜੀ ਇਹ ਕੱਟੀ ਆ। ਠੀਕ ਆ। ਬੱਚੇ ਪ੍ਰੋਪਰ ਤੁਸੀਂ ਇੱਕ ਵਾਰੀ ਝਾਤ ਮਾਰ ਲਓ ਤਿੰਨਾਂ ਬੱਚਿਆਂ ਦੇ। ਠੀਕ ਹੈ ਜੀ। ਅੱਛਾ ਮਨੋਹਰ ਵੀਰੇ, ਕਿੰਨਾ ਇਹਦਾ ਮੁੱਲ ਕਿੰਨਾ ਕਿੰਨਾ ਕੀਤਾ?
ਇਹਦਾ ਵੀ ਅੱਸੀ ਕਰਦੇ ਮੁੱਲ।
ਅੱਸੀ ਇਹਦਾ ਵੀ?
ਹਾਂਜੀ, ਅੱਸੀ ਮੌਕੇ ਤੇ ਹੋ ਜੂ ਮਾਨਤਾਨ।
ਠੀਕ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ ਅੱਸੀ ਹਜ਼ਾਰ ਦੇ ਵਿੱਚੋਂ।
ਹਾਂਜੀ ਹਾਂਜੀ।
ਠੀਕ ਆ। ਤੇ ਸੂਆ ਚੌਥਾ ਦੋਸਤੋ, ਤੇ ਇੱਕ ਵੀਰ ਦੇ ਕੋਲ ਤਕਰੀਬਨ ਤਿੰਨ ਮੱਝਾਂ ਤੋਂ ਬਾਅਦ ਇੱਕ ਵੈੜ ਵੀ ਹੈਗੀ ਆ। ਵੈੜ ਦਾ ਬੱਚਾ ਮਰਿਆ, ਪ੍ਰੋਪਰ ਜਾਣਕਾਰੀ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਇਹ ਵੀ ਵਿਕਾਊ ਆ, ਵੈੜ ਵੀ ਤੁਸੀਂ ਖਰੀਦ ਸਕਦੇ ਹੋ। ਠੀਕ ਆ। ਅੱਛਾ ਵੀਰ ਜੀ, ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਪੰਜ ਛੇ ਦਿਨ ਹੋ ਗਏ ਸੂਈ ਨੂੰ, ਤੇ ਬੱਚਾ ਸੂੰਦਿਆਂ ਸਾਰੇ ਅੱਧੇ ਘੰਟੇ ਬਾਅਦ ਮਰ ਗਿਆ ਦਾ।
ਠੀਕ ਆ। ਅੱਛਾ ਜੀ,
ਹੁਣ ਦਸ ਕਿੱਲੋ ਦੁੱਧ ਦੇ ਥੱਲੇ ਤਿਆਰ ਆ।
ਠੀਕ ਆ। ਹੁਣ ਦਸ ਕਿੱਲੋ ਤਿਆਰ ਆ।
ਹਾਂਜੀ,
ਤੇ ਸੂਆ ਦੂਜਾ ਕਿ ਤੀਜਾ ਸੀ?
ਸੂਆ ਦੂਜਾ ਜੀ।
ਦੂਜਾ। ਇਹ ਸਾਹੀਵਾਲ ਤੇ ਦੂਜਾ ਆ ਗਿਆ ਨਾ ਜੀ, ਐਚ ਸਾਹੀਵਾਲ ਕ੍ਰੋਸ ਅੰਗ ਚ ਆ।
ਹਾਂਜੀ ਹਾਂਜੀ, ਸਾਹੀਵਾਲ ਕ੍ਰਾਸ ਹੈ ਜੀ, ਕ੍ਰਾਸ ਹੈ ਜੀ। ਹਾਂਜੀ
ਤੇ ਦਸ ਕਿੱਲੋ ਜਿਹੜਾ ਦੋਸਤੋ ਰੈਡੀ ਆ। ਤੇ ਕਿਸੇ ਤਰ੍ਹਾਂ ਦਾ ਵੀਰ ਜੀ ਨਿਆਣਾ ਪਾਉਣਾ ਪੈਂਦਾ ਜਾਂ ਰੱਸੀ ਰੁੱਸੀ?
ਹਾਂਜੀ ਹਾਂਜੀ, ਵੰਗਾ ਪਾ ਕੇ ਤੇ।
ਅੱਛਾ ਜੀ, ਠੀਕ ਆ, ਠੀਕ ਆ। ਆਹ ਥਣ ਹਵਾਨਾ ਜਿਹੜਾ ਦੋਸਤੋ ਵੇਖ ਕੇ ਚੈੱਕ ਕਰਕੇ ਤੁਸੀਂ ਬੇਸ਼ੱਕ ਖਰੀਦ ਸਕਦੇ ਹੋ। ਤੇ ਚਵਾਈ ਚੁਵਾਈ ਚਾਰੇ ਥਣਾਂ ਦੀ ਵਧੀਆ ਜੀ।
ਹਾਂਜੀ, ਓਕੇ ਚਵਾਈ ਆ, ਪੋਲੀ ਮੋਟੀ ਧਾਰ।
ਠੀਕ ਆ ਵੀਰੇ। ਤੇ ਇਹਦਾ ਵੀਰ ਜੀ ਕੀ ਲੈ ਦੇ ਰੱਖਿਆ ਫਿਰ?
ਇਹਦਾ ਪੰਜੀ ਕਰ ਦਿਓ।
ਪੰਜੀ ਹਜ਼ਾਰ ਆ ਜੀ।
ਹਾਂਜੀ, ਕੋਈ ਮੌਕੇ ਤੇ ਹੋ ਜੂਗਾ ਚਲੋ।
ਠੀਕ ਆ, ਠੀਕ ਆ। ਇਹਨੂੰ ਵੀ ਤੋਰ ਦਈਏ ਇਹਨੂੰ ਜੀ। ਪੱਚੀ ਹਜ਼ਾਰ ਜਿਹੜੀ ਦੋਸਤੋ ਇਸ ਵੈੜ ਦੀ ਡਿਮਾਂਡ ਆ। ਤੇ ਬੇਸ਼ੱਕ ਛੇ ਤੋਂ ਸੱਤ ਕੁ ਦਿਨ ਦਾ ਸਮਾਂ ਹੋ ਗਿਆ, ਤੇ ਵੀਰ ਕਹਿੰਦਾ ਵੀ ਸੂਣ ਦੇ ਦੌਰਾਨ ਜਿਹੜਾ ਬੱਚਾ ਮਰ ਗਿਆ ਸੀਗਾ ਇਸਦਾ। ਤੇ ਸਾਹੀਵਾਲ ਦੇ ਵਿੱਚ ਆ, ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਕ੍ਰੋਸ ਦੇ ਵਿੱਚ ਜਿਹੜੀ ਵੈੜ ਆ। ਤੇ ਚਵਾਈ ਚਾਰਾਂ ਥਾਨਾਂ ਦੀ ਵਧੀਆ ਹੈਗੀ ਆ ਪ੍ਰੋਪਰ। ਤੇ ਪੱਚੀ ਹਜ਼ਾਰ ਆ ਲੈਸ ਜਿਹੜਾ ਮਾਨਤਾਨ ਤੁਸੀਂ ਆ ਘਰ ਵਿਜ਼ਿਟ ਕਰਕੇ ਤਸੱਲੀ ਕਰਨ ਤੋਂ ਬਾਅਦ ਜਿੰਨਾ ਵੀ ਹੋ ਸਕਦਾ ਜ਼ਰੂਰ ਕਰਵਾ ਸਕਦੇ ਹੋ। ਠੀਕ ਹੈ ਵੀਰ ਜੀ, ਮੋੜ ਦਈਏ। ਠੀਕ ਹੈ ਜੀ।
ਠੀਕ ਆ ਮਨੋਹਰ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ ਜੀ।
ਮੇਰਾ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਹਾਂਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਵੀ ਹੈਗਾ ਨੰਬਰ ਜਾਂ ਇੱਕ ਹੀ ਹੈ ਜੀ?
ਨਹੀਂ, ਇੱਕ ਹੀ ਨੰਬਰ ਹੈ।
ਠੀਕ ਆ। ਇਹ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਤੇ ਆਪਾਂ ਬਿਲਕੁਲ ਨੀਚੇ ਸਕਰੀਨ ਵਾਲੇ ਪਾਸੇ ਤੇ ਚੱਲਦੇ ਕਰ ਦਈਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਰ ਮਨੋਹਰ ਦੇ ਨਾਲ ਗੱਲਬਾਤ ਕਰਨੀ ਹੈਗੀ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਐਨੀਮਲ ਤਕਰੀਬਨ ਇੱਥੇ ਆਉਂਦੇ ਰਹਿੰਦੇ ਆ। ਠੀਕ ਹੈ। ਤੇ ਅਠਾਨਵੇਂ ਇੱਕ ਸੌ ਪੰਤਾਲੀ ਪੰਤਾਲੀ ਇੱਕ ਪਚਾਨਵੇਂ ਜਿਹੜੇ ਵੀਰ ਦੇ ਸੰਪਰਕ ਨੰਬਰ ਨੇ। ਤਿੰਨ ਮੱਝਾਂ ਦਿਖਾਈਆਂ ਤੁਹਾਨੂੰ ਪ੍ਰੋਪਰ ਅੱਜ ਵੀਡੀਓ ਦੇ ਵਿੱਚ, ਸੂਈਆਂ ਸਵਾਈਆਂ ਨੇ, ਚੰਗੇ ਸੋਹਣੇ ਮਿਲਕ ਤੇ ਚੱਲ ਰਹੀਆਂ ਨੇ। ਨੀਚੇ ਬੱਚੇ ਵੀ ਜਿਹੜੇ ਆ ਦੋਸਤੋ ਪ੍ਰੋਪਰ ਵਧੀਆ ਹੈਗੇ ਆ। ਠੀਕ ਆ। ਤੇ ਨੀਲੀ ਰਾਵੀ ਵੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਮੱਝ ਖਰੀਦਣ ਦੀ, ਇਹ ਵੀ ਤੁਸੀਂ ਖਰੀਦ ਸਕਦੇ ਹੋ। ਠੀਕ ਹੈ ਜੀ। ਬਾਕੀ ਭਾਅ ਪੜਤਾ ਰੇਟ ਜਿਹੜਾ ਉਹ ਤੁਸੀਂ ਬੇਸ਼ੱਕ ਇੱਕ ਵਾਰੀ ਤਸੱਲੀ ਕਰ ਲਿਓ ਚਵਾਈ ਕਰਕੇ, ਉਸ ਤੋਂ ਬਾਅਦ ਬਿਲਕੁਲ ਵੀਰ ਦੇ ਨਾਲ ਤੁਸੀਂ ਬਹਿ ਕੇ ਵੀ ਜਿਹੜਾ ਮੁੱਲ ਜਿਹੜਾ ਉੱਪਰ ਹੇਠਾਂ ਵੀ ਕਰ ਸਕਦੇ ਹੋ। ਜੋ ਵੀ ਗੁੰਜਾਇਸ਼ ਹੋਈ ਵਿੱਚੋਂ ਜ਼ਰੂਰ ਮਾਨਤਾਨ ਕੀਤਾ ਜਾਵੇਗਾ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।